ਸੀਐਮ ਸਾਹਿਬ ਬਾਂਹ ਖੜੀ ਕਰਕੇ ਕਹਿ ਦੇਣ ਕਿ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਆਮ ਆਦਮੀ ਪਾਰਟੀ, ਇਹਨਾਂ ਨੇ ਇੱਕ ਵੀ ਮੀਟਿੰਗ ਕਦੇ ਮਜ਼ਦੂਰ ਵਰਗ ਨਾਲ ਕੀਤੀ ਹੋਵੇ।
ਲਾਲ ਲਕੀਰ ਅੰਦਰ ਮਕਾਨ ਆਉਂਦੇ ਨੇ, ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣਗੇ ਤੇ ਉਹਨਾਂ ਨੂੰ ਮਾਲਕ ਬਣਾਇਆ ਜਾਵੇਗਾ। ਉਸ ਤੋਂ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਜਦੋਂ ਬਣੇ ਨੇ, ਉਹਨਾਂ ਨੇ ਵੀ ਇਹ ਐਲਾਨ ਕੀਤਾ ਕਿ ਜਿਹੜੇ ਲਾਲ ਲਕੀਰ ਅੰਦਰ ਨੇ ਉਹਨਾਂ ਨੂੰ ਰਜਿਸਟਰੀਆਂ ਕਰਕੇ ਦਿੱਤੀਆਂ ਜਾਣਗੀਆਂ, ਪਰ ਇਹ ਠੰਡੇ ਬਸਤੇ ਦੇ ਵਿੱਚ ਪੈ ਗਿਆ, ਸਿਰਫ ਸਬਜ਼ ਬਾਗ ਹੀ ਵਿਖਾਇਆ, ਕਿਸੇ ਦਾ ਕੁਝ ਨਹੀਂ ਹੋਇਆ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਸਮੂਹ ਮਜਬੀ ਸਿੱਖ ਵਾਲਮੀਕ ਸਮਾਜ ਨੇ ਇੱਕ ਸਾਂਝਾ ਫਰੰਟ ਜਿਹੜਾ ਤਿਆਰ ਕੀਤਾ ਹੋਇਆ ਹੈ, ਉਹਦੇ ਵਿੱਚ ਸਾਡੀ ਇੱਕ ਮੰਗ ਆ ਕਿ ਬਹੁਤ ਸਮੇਂ ਤੋਂ ਸਮੇਂ-ਸਮੇਂ ਸਰਕਾਰਾਂ ਆਉਂਦੀਆਂ, ਨੋਟੀਫਿਕੇਸ਼ਨ ਜਾਰੀ ਕਰਦੀਆਂ ਕਿ ਗਰੀਬ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਤੇ ਜਿਹੜੇ ਲਾਲ ਲਕੀਰ ਦੇ ਅੰਦਰ ਜਿਹੜੇ ਸਾਡੇ ਮਕਾਨ ਆ ਉਹਨਾਂ ਦੀ ਰਜਿਸਟਰੀਆਂ ਪੱਕੀਆਂ ਕੀਤੀਆਂ ਜਾਣ, ਲੇਕਿਨ ਇਹ ਸਿਰਫ ਗੱਲਾਂ ਦਾ ਕੜਾਹ ਕੀਤਾ ਜਾ ਰਿਹਾ। ਅੱਜ ਇਸ ਚੀਜ਼ ਨੂੰ ਲੈ ਕੇ ਮਜਬੀ ਸਿੱਖ ਸਮਾਜ ਤੇ ਵਾਲਮੀਕ ਸਮਾਜ ਹੁਣ ਚਿੰਤਤ ਹੋਇਆ ਹੈ ਤੇ ਅੱਜ ਉਹਨਾਂ ਨੇ ਸਾਂਝਾ ਫਰੰਟ ਤਿਆਰ ਕੀਤਾ ਹੈ ਔਰ ਇਹ ਨਿਰੰਤਰ ਸਾਡੀਆਂ ਟੀਮਾਂ ਜਿਹੜੀਆਂ ਪੰਜਾਬ ਲੈਵਲ ਦੇ ਅਲੱਗ-ਅਲੱਗ ਡੀਸੀ ਸਾਹਿਬਾਨ ਨੂੰ ਇਹ ਮੰਗ ਪੱਤਰ ਇੱਕ ਵਾਰੀ ਜ਼ਰੂਰ ਦੇਣਗੀਆਂ। ਔਰ ਦੂਜੀ ਗੱਲ ਮੈਂ ਕਹਿ ਦੇਣਾ ਚਾਹੁੰਦਾ ਵਾਂ ਇਸ ਵੇਲੇ ਮੌਜੂਦਾ ਜਿਹੜੇ ਸੀਐਮ ਸਾਹਿਬ ਆ ਪੰਜਾਬ ਦੇ, ਕਿ ਦੇਖੋ ਤੁਹਾਡੇ ਤੋਂ ਪਹਿਲਾਂ ਵੀ ਸੀਐਮ ਸਾਹਿਬ ਆਏ ਨੇ ਤੇ ਉਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਟਾਲ ਦਿੱਤਾ। ਅੱਜ ਤੱਕ ਮਜ਼ਦੂਰ ਵਰਗ ਨੇ, ਖਾਸ ਕਰਕੇ ਮਜਬੀ ਸਿੱਖ ਵਾਲਮੀਕ ਸਮਾਜ ਨੇ ਕਦੇ ਵੀ ਰੋਡ ਜਾਮ ਨਹੀਂ ਕੀਤੇ ਆਪਣੇ ਹੱਕਾਂ ਦੇ ਲਈ, ਕਿਉਂਕਿ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਰਹਿੰਦੇ ਨੇ ਆਪਣੀ ਮਿਹਨਤ ਮੁਸ਼ੱਕਤ ਲਈ। ਲੇਕਿਨ ਸਾਨੂੰ ਵੀ ਹੁਣ ਮਜਬੂਰ ਹੋਣਾ ਪੈਣਾ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਤੇ। ਸੀਐਮ ਸਾਹਿਬ, ਤੁਸੀਂ ਇਹਨਾਂ ਗਰੀਬ ਵੱਲਾਂ ਗਰੀਬ ਲੋਕਾਂ ਵੱਲ ਧਿਆਨ ਦਿਓ। ਇਹ ਨਾ ਹੋਵੇ ਅੱਜ ਤੱਕ ਮੇਰੇ ਖਿਆਲ ਦੇ ਨਾਲ ਸੀਐਮ ਸਾਹਿਬ ਬਾਂਹ ਖੜੀ ਕਰਕੇ ਕਹਿ ਦੇਣ ਕਿ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਆਮ ਆਦਮੀ ਪਾਰਟੀ, ਇਹਨਾਂ ਨੇ ਇੱਕ ਵੀ ਮੀਟਿੰਗ ਕਦੇ ਮਜ਼ਦੂਰ ਵਰਗ ਨਾਲ ਕੀਤੀ ਹੋਵੇ, ਨਿਹੰਗ ਸਿੰਘ ਜਥੇਬੰਦੀਆਂ ਨਾਲ ਕੀਤੀਆਂ ਹੋਣ। ਹਾਂ, ਜਦੋਂ ਕੋਈ ਹੋਰ ਨਕਾਰਨਾ ਪਾ ਕੇ ਪੈਂਦਾ ਤੇ ਫਿਰ ਤੇ ਭਾਵੇਂ ਕੋਈ ਸਮਾਜ ਦਾ ਮੀਟਿੰਗ, ਲੇਕਿਨ ਅੱਜ ਤੱਕ ਮਜਬੀ ਸਿੱਖ ਸਮਾਜ ਨਾਲ ਇਸ ਮੰਤਰੀ ਨੇ ਇੱਕ ਵੀ ਮੀਟਿੰਗ ਜਿਹੜੀ ਨਾ ਨਾ ਕੀਤੀ ਤੇ ਨਾ ਇਹਨਾਂ ਨੇ ਮੁਨਾਸਬ ਸਮਝਿਆ।
ਕਿਹੜਾ ਮੰਗ ਪੱਤਰ ਜੀ?
ਸੀਐਮ ਸਾਹਿਬ, ਜੇਕਰ ਜੇ ਤੁਸੀਂ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਨਾ ਮੰਨਦੇ ਹੋਏ ਇਹਨਾਂ ਤੇ ਧਿਆਨ ਨਾ ਦਿੱਤਾ ਤੇ ਇਸ ਇਹ ਜਿਹੜੀ ਸਮਾਜ ਆ ਮਜਬੀ ਸਿੱਖ ਸਮਾਜ, ਇਹਨਾਂ ਨੇ ਵੀ ਤੁਹਾਡੇ ਵੱਲ ਪਿੱਠ ਕਰ ਦੇਣੀ ਆ।
ਕਿਹੜਾ ਮੰਗ ਪੱਤਰ?
ਇਹ ਨਾ ਹੋਵੇ ਕਿ ਬਾਅਦ ਵਿੱਚ ਤੁਹਾਨੂੰ ਤੁਸੀਂ ਇਹਨਾਂ ਦੇ ਦਰਵਾਜ਼ੇ ਖੜਕਾਓ ਤੇ ਬਾਅਦ ਵਿੱਚ ਇਹ ਤੁਹਾਨੂੰ ਦਰਵਾਜ਼ੇ ਵੀ ਨਾ ਖੋਲਣ। ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਉਮੀਦ ਕਰਦੇ ਹਾਂ, ਇੱਕ ਆਸ ਰੱਖਦੇ ਹਾਂ ਕਿ ਬਹੁਤ ਜਲਦ ਤੁਸੀਂ ਮਜਬੀ ਸਿੱਖ ਸਮਾਜ ਦੇ ਆਗੂਆਂ ਦੇ ਨਾਲ ਉਹਨਾਂ ਦੀ ਮੁਸ਼ਕਲਾਂ ਨੂੰ ਸਾਂਝਾ ਕਰਨ ਲਈ ਇੱਕ ਮੀਟਿੰਗ ਸੱਦੋ।
ਕੋਈ ਟਾਈਮ ਟੇਬਲ ਦਿੱਤਾ ਗਿਆ ਜੀ?
ਹਾਂ, ਦੇਖੋ ਜੀ, ਉਹਨਾਂ ਨੇ ਤਾਂ ਆਪਣੀ ਡਿਊਟੀ ਜਿਹੜੀ ਕਰਨੀ, ਉਹ ਕਹਿੰਦੇ ਬਖੂਬੀ ਕੰਮ ਹੋ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਦੋ ਚਾਰ ਪਿੰਡ ਆ, ਚੌਵੀ ਪਿੰਡਾਂ ਨੂੰ, ਉਹਨਾਂ ਨੂੰ ਜਿਹੜੇ ਆ ਉਹ ਲਾਲ ਲਕੀਰ ਦੇ ਅੰਦਰ ਜਿਹੜੇ ਪੈਂਦੇ ਉਹਨਾਂ ਨੂੰ ਕਾਰਡ ਇਸ਼ੂ ਕਰ ਦਿੱਤੇ ਜਾਣ।
ਹੂੰ ਇਕੱਲਾ ਮੰਗ ਪੱਤਰ ਮੰਗ ਤੱਕ ਪੱਤਰ ਤੱਕ ਸੀਮਿਤ ਰਹੇਗਾ ਕਿ ਅੱਗੇ ਸੰਘਰਸ਼?
ਮਿੱਤਰ ਪਿਆਰੇ, ਇਹ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗ ਜਾਏਗਾ। ਪਹਿਲੀ ਗੱਲ ਤਾਂ ਅੱਜ ਤੱਕ ਮਜਬੀ ਸਿੱਖ ਸਮਾਜ ਨੇ ਆਪਣੀ ਕੋਈ ਮੰਗ ਰੱਖੀ ਨਹੀਂ, ਲੇਕਿਨ ਸਾਨੂੰ ਮੰਗਾਂ ਮਨਾਉਣੀਆਂ ਵੀ ਆਉਂਦੀਆਂ ਵਾ ਤੇ ਹੱਕ ਲੈਣੇ ਵੀ ਆਉਂਦੇ ਆ। ਤਗੜੇ ਕਵਰ ਕਰਦੇ ਰਹੋ ਤੁਸੀਂ ਮੇਰੇ ਭਰਾ ਹੁਣ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਾਂਕਾਲ ਪਰਮਜੀਤ ਸਿੰਘ ਖਡੂਰ ਸਾਹਿਬ। ਅੱਜ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਆਗੂ ਸੀ, ਉਹ ਸਮਾਜ ਨਾਲ ਜੁੜੇ ਹੋਏ ਦੋ ਅਤੀ ਜ਼ਰੂਰੀ ਮੁੱਦਿਆਂ ਨੂੰ ਲੈ ਕੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਹ ਮੁੱਦੇ ਸਨ, ਨੰਬਰ ਇੱਕ ਤੇ ਹੀ ਲਾਲ ਲਕੀਰ ਵਾਲਾ ਮਸਲਾ ਤੇ ਦੂਜਾ ਸੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪੰਜ ਪੰਜ ਮਰਲੇ ਪਲਾਟ ਦੇਣ ਦਾ, ਕਿਉਂਕਿ ਸੋਲਾਂ ਬਾਰਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਿਹੜੇ ਲਾਲ ਲਕੀਰ ਅੰਦਰ ਮਕਾਨ ਆਉਂਦੇ ਨੇ ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣਗੇ ਤੇ ਉਹਨਾਂ ਨੂੰ ਮਾਲਕ ਬਣਾਇਆ ਜਾਵੇਗਾ। ਉਸ ਤੋਂ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਜਦੋਂ ਬਣੇ ਨੇ, ਉਹਨਾਂ ਨੇ ਵੀ ਇਹ ਐਲਾਨ ਕੀਤਾ ਕਿ ਜਿਹੜੇ ਲਾਲ ਲਕੀਰ ਅੰਦਰ ਨੇ ਉਹਨਾਂ ਨੂੰ ਰਜਿਸਟਰੀਆਂ ਕਰਕੇ ਦਿੱਤੀਆਂ ਜਾਣਗੀਆਂ, ਪਰ ਇਹ ਠੰਡੇ ਬਸਤੇ ਦੇ ਵਿੱਚ ਪੈ ਗਿਆ, ਸਿਰਫ ਸਬਜ਼ ਬਾਗ ਹੀ ਵਿਖਾਇਆ, ਕਿਸੇ ਦਾ ਕੁਝ ਨਹੀਂ ਹੋਇਆ। ਫਿਰ ਦੂਜਾ ਜਿਹੜਾ ਨੋਟੀਫਿਕੇਸ਼ਨ ਸੀ ਸਰਕਾਰ ਨੇ ਉਹ ਜਾਰੀ ਕੀਤਾ ਸੀ ਚੌਵੀ ਨੌ ਦੋ ਹਜ਼ਾਰ ਇੱਕੀ ਨੂੰ ਕਿ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣਗੇ। ਸਮੂਹ ਡੀਡੀਪੀਓ ਸਾਹਿਬਾਨ, ਸਮੂਹ ਏਡੀਸੀ ਵਿਕਾਸ ਤੇ ਬੀਡੀਪੀਓ ਸਾਹਿਬਾਨਾਂ ਨੂੰ ਜਿਹੜਾ ਹੀ ਹਦਾਇਤ ਕੀਤੀ ਗਈ ਸੀ ਕਿ ਇੱਕ ਇਜਲਾਸ ਕਰਾ ਕੇ ਤੇ ਲੋਕਾਂ ਦੀ ਸੂਚੀ ਜਾਰੀ ਕੀਤੀ ਹੈ ਬੇਘਰੇ ਦੇ ਘਰਿਆਂ ਦੀ, ਤੇ ਉਹ ਫਿਰ ਬਾਅਦ ਵਿੱਚ ਸਰਕਾਰ ਨੂੰ ਭੇਜੀ ਹੈ ਤੇ ਉਹਨਾਂ ਨੂੰ ਜਿਹੜੇ ਪਲਾਟ ਦਿੱਤੇ ਜਾਣਗੇ। ਸਮੂਹ ਜਿਹੜੇ ਪੰਜਾਬ ਦੇ ਡੀਸੀ ਸਾਹਿਬਾਨ ਸੀ ਉਹਨਾਂ ਨੂੰ ਵੀ ਹਦਾਇਤ ਕੀਤੀ ਸੀ, ਪਰ ਇਹ ਵੀ ਜਿਹੜਾ ਵਾ ਉਹ ਕਿਤੇ ਨਹੀਂ ਹੋਇਆ। ਕਿਤੇ ਵਿਰਲੇ ਟਾਵੇਂ ਜਿਹੜੇ ਪੰਚਾਇਤ ਨੇ ਕਰਤਾ ਹੋਵੇ ਕਰਤਾ ਹੋਵੇ, ਨਹੀਂ ਤੇ ਕੁਛ ਨਹੀਂ ਇਹਦੇ ਵਾਸਤੇ ਜਿਹੜਾ ਵਾ ਉਪਰਾਲਾ ਕੀਤਾ ਗਿਆ। ਇਹ ਕਰਕੇ ਜਿਹੜਾ ਵਾ ਅੱਜ ਜਿਹੜਾ ਸਮੂਹ ਜਥੇਬੰਦੀਆਂ ਦੇ ਆਗੂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੇ ਸੀ ਵੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪਲਾਟ ਦਿੱਤੇ ਜਾਣ ਤਾਂ ਜੋ ਵਿਚਾਰੇ ਆਪਣਾ ਸਿਰ ਕੱਜ ਸਕਣ, ਤੇ ਦੂਜਾ ਜਿਹੜਾ ਵਾ ਲਾਲ ਲਕੀਰ ਅੰਦਰ ਜਿਹੜੇ ਮਕਾਨ ਆਉਂਦੇ ਨੇ ਉਹਨਾਂ ਦੀਆਂ ਰਜਿਸਟਰੀਆਂ ਕਰ ਦਿੱਤੀਆਂ ਜਾਣ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜਾ ਵਾ ਇਹ ਸਰਵੇ ਚਲਾ ਰਹੇ ਆ, ਕਰ ਰਹੇ ਆ ਤੇ ਜਲਦੀ ਜਿਹੜਾ ਹੋ ਜਾਏਗਾ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਸੋਲਾਂ ਤੋਂ ਲੈ ਕੇ ਅੱਜ ਤੱਕ ਨੌ ਸਾਲ ਗੁਜ਼ਰ ਗਏ ਨੇ, ਤੇ ਇਹ ਮੈਂ ਸਮਝ ਮੈਂ ਤੇ ਇਹਨੂੰ ਇਹ ਨਜ਼ਰ ਨਾਲ ਵੇਖਦਾ ਵਾਂ ਕਿ ਇਹ ਵੀ ਕਿਤੇ ਨਾ ਕਿਤੇ ਜਿਹੜਾ ਵਾ ਸਿਰਫ ਜਿਹੜਾ ਗੋਲ ਤੇ ਮਿੱਟੀ ਝਾੜਨ ਵਾਲੀ ਗੱਲ ਆ। ਪਰ ਅਸੀਂ ਇੱਥੇ ਚੁੱਪ ਕਰਕੇ ਨਹੀਂ ਬਵਾਂਗੇ, ਕਿਉਂਕਿ ਬਹੁਤ ਚਿਰ ਜਿਹੜਾ ਸਮਾਜ ਹੈ ਉਹ ਜਿਹੜਾ ਵਾ ਉਹ ਸਹਿਣ ਕਰਦਾ ਆ। ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸ਼ਾਇਦ ਜਾਣਕਾਰੀ ਨਹੀਂ, ਬਿਲਕੁਲ ਨਹੀਂ ਇਹੋ ਜਿਹੀ ਗੱਲ, ਸਾਨੂੰ ਜਾਣਕਾਰੀ ਬਹੁਤ ਹੈ। ਸਵਾਲ ਉੱਠਦਾ ਵਾ ਵੀ ਜੇ ਨਹੀਂ ਸੁਣਨਗੇ ਤੇ ਜਿਹੜੇ ਡਿਪਟੀ ਆਪਣੇ ਸਬ ਡਿਵੀਜ਼ਨ ਕਮਿਸ਼ਨਰ ਸਾਹਿਬਾਨ ਨੇ ਉਹਨਾਂ ਨੂੰ ਵੀ ਅਸੀਂ ਸੂਚਿਤ ਕਰਾਂਗੇ ਤੇ ਸਰਕਾਰ ਨੂੰ ਵੀ ਸੂਚਿਤ ਕਰਾਂਗੇ। ਤੇ ਉਹ ਤੋਂ ਬਾਅਦ ਵਿੱਚ
ਖਾਲਸਾ ਜੀ, ਕੋਈ ਟਾਈਮ ਦੋਗੇ ਉਹਨਾਂ ਨੂੰ ਜਾਂ ਟਾਈਮ ਪੀਰੀਅਡ ਦੀ ਗੱਲ ਹੋਈ ਹੋਵੇ ਉਹਨਾਂ ਨੂੰ?
ਟਾਈਮ ਪੀਰੀਅਡ ਦੀ ਜਿਹੜੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਉਹਨਾਂ ਨੇ ਕਿਹਾ ਵੀ ਇਹ ਸਰਵਾ ਚੱਲ ਰਿਹਾ ਵਾ, ਸਹਿਜੇ ਸਹਿਜੇ ਪੂਰਾ ਅਭਿਆਨ ਜਿਹੜਾ ਵਾ ਕਰਾਂਗੇ।
ਹੂੰ
ਪਰ ਸਵਾਲ ਤੇ ਫੇਰ ਉੱਠਦਾ ਵਾ ਵੀ ਕਦੋਂ ਕੀਤਾ ਜਾਵੇਗਾ, ਨੌ ਸਾਲ ਥੋੜੇ ਨਹੀਂ ਹੁੰਦੇ।
ਹੂੰ ਤੇ ਉਹ ਖਾਲਸਾ ਜੀ, ਤੁਹਾਡੇ ਵੱਲੋਂ ਮੀਟਿੰਗ ਕਰਕੇ ਕੋਈ ਟਾਈਮ ਪੀਰੀਅਡ ਦਿੱਤਾ ਜਾਏਗਾ ਉਹਨਾਂ ਨੂੰ ਅੱਗੇ?
ਅਸੀਂ ਬਿਲਕੁਲ ਅੱਗੇ ਜਿਹੜੇ ਵਾ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਜਿਹੜੇ ਅਲੱਗ-ਅਲੱਗ ਆਗੂ ਨੇ ਉਹ ਇਹਦੇ ਉੱਤੇ ਫੈਸਲਾ ਲਵਾਂਗੇ। ਸਰਦਾਰ ਜੋਗਾ ਸਿੰਘ ਜੀ ਆਏ ਨੇ, ਇਹ ਦੱਸਣਗੇ ਜੋ ਵੀ ਆ, ਅਸੀਂ ਫਿਰ ਉਸ ਹਿਸਾਬ ਦੇ ਨਾਲ ਅੱਗੇ ਲੈ ਕੇ ਚੱਲਾਂਗੇ ਆਪਣੇ ਇਹਨਾਂ ਮੁੱਦਿਆਂ।
ਹੂੰ ਠੀਕ ਹੈ।